ਨੇ ਕਿ ਕਹਿਣਾ ਦੇਖੋ ਇਹ ਬਹੁਤ ਮੰਦ ਭਾਗੀ ਘਟਨਾ ਹੋਈ ਆ ਤਰਮਿੰਦਰ ਸਿੰਘ ਇਸ ਪਿੰਡ ਦੇ ਸੰਤ ਤੇ ਬਹੁਤ ਸ਼ਹੀਦ ਹੋਏ ਨੇ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਸੀ ਔਰ ਇਹ ਵੀ ਉਹਨਾਂ ਨਾਲ ਕਹਿਣ ਆਏ ਸੀ ਕਿ ਭਾਈ ਤੁਹਾਡਾ ਹਰ ਘੜੀ ਅਸੀਂ ਖੜੇ ਆ ਔਰ ਜਿੱਥੇ ਕਿਥੇ ਵੀ ਪਰਿਵਾਰ ਨੂੰ ਕਿਸੇ ਚੀਜ਼ ਦੀ ਵੀ ਕੋਈ ਸਮੱਸਿਆ ਦਿੱਕਤ ਹੋਵੇ ਮੈਂ ਚਾਹੇ ਕੇਂਦਰ ਸਰਕਾਰ ਤੋਂ ਪੁਸ਼ ਕਰਾਉਣਾ ਹੋਵੇ ਚਾਹੇ ਪੰਜਾਬ ਸਰਕਾਰ ਤੋਂ ਸਭ ਕੁਝ ਸੀ ਪਰਿਵਾਰ ਦੀ ਮਦਦ ਲਈ ਕਰਵਾ ਕੇ ਐਮਪੀ ਸਾਹਿਬ ਦੇ ਨਾਲ ਅੱਜ ਇਤਾਰੇ ਫਰਲ ਮਿਲ ਕੇ ਇਕੱਠੇ ਹੋ ਕੇ ਪਿੰਨ ਬਦੀਨਪੁਰ ਸਾਡੇ ਸ਼ਹੀਦ ਹਰਮਿੰਦਰ ਸਿੰਘ ਜਿਨ੍ਹਾਂ ਨੇ ਇਕੱਲੇ ਸਾਡੇ ਪੰਜਾਬ ਦਾ ਨਾਮ ਨਹੀਂ ਔਰ ਸਾਡੇ ਹਲਕੇ ਦਾ ਨਾਮ ਨਹੀਂ ਕਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਆਪਣੀ ਸ਼ਹਾਦਤ ਦੇ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਸਮੂੱਚੀ ਸਾਡੀ ਕਾਂਗਰਸ ਪਾਰਟੀ ਦੀ ਡਿਰੈਕਸ਼ਨ ਅੱਜ ਸ਼ਾਮਿਲ ਹੁੰਦੇ ਹੋਏ ਦੁੱਖ ਦਾ ਪਟਾਵਾ ਪਟਾਵਾ ਕਰਨ ਆਈ ਹੈ। ਔਰ ਅੱਜ ਮੰ ਸਾਰਾ ਪਰਿਵਾਰ ਦਾ ਉਹਨਾਂ ਦਾ ਭਰਿਆ ਹੋਇਆ ਹੈ। ਕਿਉਂਕਿ ਜ਼ਿੰਦਗੀ ਚ ਇਹਨਾਂ ਨੇ ਬਹੁਤ ਹੌਕਤਾਂ ਸਹਿ ਕੇ ਔਰ ਇਸ ਪੈਗਾਮ ਤੇ ਪਹੁੰਚੇ ਸਨ। ਔਰ ਅੱਜ ਇਹ ਵੀ ਦੱਸਿਆ ਉਹਨਾਂ ਨੇ ਇਸ ਮੌਕੇ ਤੇ ਕਿ ਖੁਸ਼ੀ-ਖੁਸ਼ੀ ਨਾਲ ਬਕਾਇਦਾ ਗੋਲੀਆਂ ਜਪਸਾਦੇ ਹੋਏ ਔਰ ਸ਼ਹਾਗਤ ਦੀ ਗ੍ਰੇਨੇਡਾ ਕੇ ਵਧਿਆ ਜਿਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਦੋ ਨੌਜਵਾਨ ਸਾਥੀ ਸ਼ਹੀਦ ਹੋਏ। ਔਰ ਬਕਾਇਦਾ ਦੋ ਹਰਿਆਣੇ ਦੇ ਔਰ ਤਕਰੀਬਨ 10 11 ੱਟੜ ਹੋਏ ਹੋਣਗੇ ਔਰ ਮੈਂ ਸਮਝਦਾ ਇਹ ਹੀ ਅਥੀ ਆਪਣੇ ਆਪ ਨੂੰ ਸਰੁੱਚਾ ਮਹਿਸੂਸ ਕਰਦੇ ਆਂ ਔਰ ਜੋ ਵੀ ਪਰਿਵਾਰ ਨੂੰ ਸਹਾਰੇ ਦੇ ਰੂਪ ਚ ਅੱਗੇ ਬਕਾਇਦਾ ਉਹਨਾਂ ਨਾਲ ਖੜਕੇ ਉਹਨਾਂ ਦੀ ਮੰਗਾਂ ਪੂਰੀ ਕਰਨ ਦਾ ਪ੍ਰੇਰਣਾ ਕਰਾਂਗੇ ਔਰ ਪਰਿਵਾਰ ਨੇ ਮੰਗ ਕੀਤੀ ਜਿੱਥੇ ਸਾਹਮਣੇ ਬਕਾਇਦਾ ਕਮਿਊਨਿਟੀ ਸੈਂਟਰ ਸਾਡੀ ਸਰਕਾਰ ਨੇ ਬਣਾਇਆ ਸੀ ਉਹਦੇ ਨਾਲ ਇਹਨਾਂ ਦਾ ਪਾਰਕ ਬਣਾ ਕੇ ਉਹਦੀ ਯਾਦਗਾਰ ਚ ਯਾਦਗਾਰੀ ਗੇਟ ਲਗਾਇਆ ਜਾਏ ਔਰ ਕਾਂਗਰਸ ਦੀ ਸਰਕਾਰ ਵਲੇ 2002-2007 ਚ ਅਸੀਂ ਬਕਾਇਦਾ ਸਦਨ ਚ ਪਾਸ ਕੀਤਾ ਸੀ ਕਿ ਕੋਈ ਵੀ ਸਾਡਾ ਬੋਧੀ ਭਰਾ ਸ਼ਹੀਦ ਹੁੰਦਾ ਹੈ ਦੇਸ਼ ਲਈ ਸ਼ਹਾਕਤ ਹੁੰਦਾ ਹੈ ਤਾਂ ਉਹਦੇ ਲਈ 1 ਕਰੋੜ ਰੁਪਏ ਦਾ ਐਲਾਨ ਸਰਕਾਰ ਨੂੰ ਦੇਣਾ ਪੈਂਦਾ ਔਰ ਸਰਕਾਰ ਅਸੀਂ ਮੰਗ ਕਰਦੇ ਕਿ ਸਰਕਾਰ ਜਲਦੀ ਉਪਰਾਲਾ ਕਰੇ ਤਾਂ ਕਿ ਇਸ ਪਰਿਵਾਰ ਨੂੰ ਚਾਹੇ ਉਹ ਮਾਸੂਮ ਜ਼ਿੰਦਗੀ ਸੀ ਵਾਪਸ ਨਹੀਂ ਲਿਆ ਸਕਦੇ ਲੇਕਿਨ ਪਰਿਵਾਰ ਨੂੰ ਸਾਰੇ ਦੇ ਰੂਪ ਤੇ ਅਸੀਂ ਸਾਰਾ ਵੰਡ ਸਕੀਏ ਔਰ ਜਿਹੜੀ ਉਹਨਾਂ ਦੀ ਮੰਗਾਂ ਹਨ ਉਹ ਲੋੜਾਂ ਹਨ ਪੂਰੀਆਂ ਕਰ ਹੁੰਦਾ ਉਪਰਾਲਾ ਕਰ ਸਕੇ ਨੇ ਕਿ ਕਹਿਣਾ ਦੇਖੋ ਇਹ ਬਹੁਤ ਮੰਦਪਾਗੀ ਘਟਨਾ ਹੋਈ ਆ ਸਰਮਿੰਦਰ ਸਿੰਘ ਇਸ ਪਿੰਡ ਦੇ ਸਨ ਤੇ ਬਹੁਤ ਸ਼ਹੀਦ ਹੋਏ ਨੇ ਅਸੀਂ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਨ ਆਏ ਸੀ ਔਰ ਇਹ ਵੀ ਉਹਨਾਂ ਨੇ ਕਹਿਣ ਆਏ ਸੀ ਕਿ ਭਾਈ ਤੋੜਾ ਹਰ ਘੜੀ ਅਸੀਂ ਖੜੇ ਆ ਔਰ ਜਿੱਥੇ ਕਿਥੇ ਵੀ ਪਰਿਵਾਰ ਨੂੰ ਕੋਈ ਸੇ ਚੀਜ਼ ਦੀ ਵੀ ਕੋਈ ਸਮੱਸਿਆ ਦਿੱਕਤ ਹੋਊਗੀ ਮੈਂ ਚਾਹੇ ਕੇਂਦਰ ਸਰਕਾਰ ਤੋਂ ਪੁਸ਼ ਕਰਾਉਣਾ ਹੋਵੇ ਚਾਹੇ ਪੰਜਾਬ ਸਰਕਾਰ ਤੋਂ ਸਭ ਕੁਝ ਸੀ ਪਰਿਵਾਰ ਦੀ ਮਦਦ ਲਈ ਕਰਵਾ ਕੇ ਐਮਪੀ ਸਾਹਿਬ ਦੇ ਨਾਲ ਅੱਜ ਇਤਾਰੇ ਫਰਲ ਮਿਲ ਕੇ ਇਕੱਠੇ ਹੋ ਕੇ ਪਿੰਨ ਬਦੀਨਪੁਰ ਸਾਡੇ ਸ਼ਹੀਦ ਹਰਮਿੰਦਰ ਸਿੰਘ ਜਿਨ੍ਹਾਂ ਨੇ ਇਕੱਲੇ ਸਾਡੇ ਪੰਜਾਬ ਦਾ ਨਾਮ ਨਹੀਂ ਔਰ ਸਾਡੇ ਹਲਕੇ ਦਾ ਨਾਮ ਨਹੀਂ ਕਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਆਪਣੀ ਸ਼ਹਾਦਤ ਦੇ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਸਮੂੱਚੀ ਸਾਡੀ ਕਾਂਗਰਸ ਪਾਰਟੀ ਦੀ ਡਿਰੈਕਸ਼ਨ ਅੱਜ ਸ਼ਾਮਿਲ ਹੁੰਦੇ ਹੋਏ ਦੁੱਖ ਦਾ ਪਟਾਵਾ ਪਟਾਵਾ ਕਰਨ ਆਈ ਹੈ। ਔਰ ਅੱਜ ਮੰ ਸਾਰਾ ਪਰਿਵਾਰ ਦਾ ਉਹਨਾਂ ਦਾ ਭਰਿਆ ਹੋਇਆ ਹੈ ਕਿਉਂਕਿ ਜ਼ਿੰਦਗੀ ਚ ਇਹਨਾਂ ਨੇ ਬਹੁਤ ਹੌਕਤਾਂ ਸਹਿ ਕੇ ਔਰ ਇਸ ਪੈਗਾਮ ਤੇ ਪਹੁੰਚੇ ਸਨ। ਔਰ ਅੱਜ ਇਹ ਵੀ ਦੱਸਿਆ ਉਹਨਾਂ ਨੇ ਇਸ ਮੌਕੇ ਤੇ ਕਿ ਖੁਸ਼ੀ-ਖੁਸ਼ੀ ਨਾਲ ਬਕਾਇਦਾ ਗੋਲੀਆਂ ਜਪਸਾਦੇ ਹੋਏ ਔਰ ਸ਼ਹਾਗਤ ਦੀ ਗ੍ਰਨੇਡਾ ਕੇ ਵਧਿਆ ਜਿਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਦੋ ਨੌਜਵਾਨ ਸਾਥੀ ਸ਼ਹੀਦ ਹੋਏ। ਔਰ ਬਕਾਇਦਾ ਦੋ ਹਰਿਆਣੇ ਦੇ ਔਰ ਤਕਰੀਬਨ 10 11 ੱਟੜ ਹੋਏ ਹਨਗੇ ਔਰ ਮੈਂ ਸਮਝਦਾ ਇਹ ਹੀ ਅਥੀ ਆਪਣੇ ਆਪ ਨੂੰ ਸਰੁੱਚਾ ਮਹਿਸੂਸ ਕਰਦੇ ਹਨ ਔਰ ਜੋ ਵੀ ਪਰਿਵਾਰ ਨੂੰ ਸਹਾਰੇ ਦੇ ਰੂਪ ਚ ਅੱਗੇ ਬਕਾਇਦਾ ਉਹਨਾਂ ਨਾਲ ਖੜਕੇ ਉਹਨਾਂ ਦੀ ਮੰਗਾਂ ਪੂਰੀ ਕਰਨ ਦਾ ਪ੍ਰੇਰਣਾ ਕਰਾਂਗੇ ਔਰ ਪਰਿਵਾਰ ਨੇ ਮੰਗ ਕੀਤੀ ਜਿੱਥੇ ਸਾਹਮਣੇ ਬਕਾਇਦਾ ਕਮਿਊਨਿਟੀ ਸੈਂਟਰ ਸਾਡੀ ਸਰਕਾਰ ਨੇ ਬਣਾਇਆ ਸੀ ਉਹਦੇ ਨਾਲ ਇਹਨਾਂ ਦਾ ਪਾਰਕ ਬਣਾ ਕੇ ਉਹਦੀ ਯਾਦਗਾਰ ਚ ਯਾਦਗਾਰੀ ਗੇਟ ਲਗਾਇਆ ਜਾਇਆ ਔਰ ਕਾਂਗਰਸ ਦੀ ਸਰਕਾਰ ਵਲੇ 2002-2007 ਚ ਅਸੀਂ ਬਕਾਇਦਾ ਸਦਨ ਚ ਪਾਸ ਕੀਤਾ ਸੀ ਕਿ ਕੋਈ ਵੀ ਸਾਡਾ ਫੌਜੀ ਬਰਾ ਸ਼ਹੀਦ ਹੁੰਦਾ ਹੈ ਦੇਸ਼ ਲਈ ਸ਼ਹਾਗਤ ਹੁੰਦਾ ਹੈ ਤਾਂ ਉਹਦੇ ਲਈ 1 ਕਰੋੜ ਰੁਪਏ ਦਾ ਐਲਾਨ ਸਰਕਾਰ ਨੂੰ ਦੇਣਾ ਪੈਂਦਾ ਔਰ ਸਰਕਾਰ ਅਸੀਂ ਮੰਗ ਕਰਦੇ ਕਿ ਸਰਕਾਰ ਇਹ ਜਲਦੀ ਉਪਰਾਲਾ ਕਰੇ ਤਾਂ ਕਿ ਇਸ ਪਰਿਵਾਰ ਨੂੰ ਚਾਹੇ ਉਹ ਮਾਸੂਮ ਜ਼ਿੰਦਗੀ ਸੀ ਵਾਪਸ ਨਹੀਂ ਲਿਆ ਸਕਦੇ ਲੇਕਿਨ ਪਰਿਵਾਰ ਨੂੰ ਸਾਰੇ ਦੇ ਰੂਪ ਚ ਅਸੀਂ ਸਹਾਰਾ ਬਣ ਸਕੀਏ ਔਰ ਜਿਹੜੀ ਉਹਨਾਂ ਦੀ ਮੰਗਾਂ ਹਨ ਉਹ ਲੋੜਾਂ ਹਨ ਪੂਰੀਆਂ ਕਰ ਹੁੰਦਾ ਉਪਰਾਲਾ ਕਰ ਸਕੇ ਨੇ ਕਿ ਕਹਿਣਾ ਦੇਖੋ ਇਹ ਬਹੁਤ ਮੰਦਪਾਗੀ ਘਟਨਾ ਹੋਈ ਆ ਸਰਮਿੰਦਰ ਸਿੰਘ ਇਸ ਪਿੰਡ ਦੇ ਸਨ ਤੇ ਬਹੁਤ ਸ਼ਹੀਦ ਹੋਏ ਨੇ ਅਸੀਂ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਨ ਆਏ ਸੀ ਔਰ ਇਹ ਵੀ ਉਹਨਾਂ ਨੇ ਕਹਿਣ ਆਏ ਸੀ ਕਿ ਭਾਈ ਤੋੜਾ ਹਰ ਘੜੀ ਅਸੀਂ ਖੜੇ ਆ ਔਰ ਜਿੱਥੇ ਕਿਥੇ ਵੀ ਪਰਿਵਾਰ ਨੂੰ ਕੋਈ ਸੇ ਚੀਜ਼ ਦੀ ਵੀ ਕੋਈ ਸਮੱਸਿਆ ਦਿੱਕਤ ਹੋਊਗੀ ਮੈਂ ਚਾਹੇ ਕਿ ਕੇਂਦਰ ਸਰਕਾਰ ਤੋਂ ਕੋਸ਼ ਕਰੋਣਾ ਹੋਵੇ ਚਾਹੇ ਪੰਜਾਬ ਸਰਕਾਰ ਤੋਂ ਸਭ ਕੁਝ ਸੀ ਪਰਿਵਾਰ ਦੀ ਬਦਦ ਲਈ ਕਰਵਾ ਕੇ ਤੇ ਐਮਪੀ ਸਾਹਿਬ ਦੇ ਨਾਲ ਅਤੀ ਤਾਰੀਖ ਤਰਲ ਮਿਲ ਕੇ ਇਕੱਠੇ ਹੋ ਕੇ ਪਿੰਡ ਬਦੀਨਪੁਰ ਸਾਡੇ ਸ਼ਹੀਦ ਹਰਮਿੰਦਰ ਸਿੰਘ ਜਿਨ੍ਹਾਂ ਨੇ ਇਕੱਲੇ ਸਾਡੇ ਪੰਜਾਬ ਦਾ ਨਾਮ ਨਹੀਂ ਔਰ ਸਾਡੇ ਹਲਕੇ ਦਾ ਨਾਮ ਨਹੀਂ ਕਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਆਪਣੀ ਸ਼ਹਾਦਤ ਦੇ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਸਮੂੱਚੀ ਸਾਡੀ ਕਾਂਗਰਸ ਪਾਰਟੀ ਦੀ ਡਿਰੈਕਸ਼ਨ ਅੱਜ ਸ਼ਾਮਿਲ ਹੁੰਦੇ ਹੋਏ ਦੁੱਖ ਦਾ ਪਟਾਵਾ ਪਟਾਵਾ ਕਰਨ ਆਈ ਹੈ। ਔਰ ਅੱਜ ਮੰ ਸਾਰਾ ਪਰਿਵਾਰ ਦਾ ਉਹਨਾਂ ਦਾ ਭਰਿਆ ਹੋਇਆ ਹੈ। ਕਿਉਂਕਿ ਜ਼ਿੰਦਗੀ ਚ ਇਹਨਾਂ ਨੇ ਬਹੁਤ ਹੌਕਤਾਂ ਸਹਿ ਕੇ ਔਰ ਇਸ ਪੈਗਾਮ ਤੇ ਪਹੁੰਚੇ ਸਨ। ਔਰ ਅੱਜ ਇਹ ਵੀ ਦੱਸਿਆ ਉਹਨਾਂ ਨੇ ਇਸ ਮੌਕੇ ਤੇ ਕਿ ਖੁਸ਼ੀ-ਖੁਸ਼ੀ ਨਾਲ ਬਕਾਇਦਾ ਗੋਲੀਆਂ ਪ੍ਰਾਤੰਦੇ ਹੋਏ ਔਰ ਸ਼ਹਾਗਤ ਦੀ ਗ੍ਰਨੇਡਾ ਕੇ ਵਧਿਆ ਜਿਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਦੋ ਨੌਜਵਾਨ ਸਾਥੀ ਸ਼ਹੀਦ ਹੋਏ। ਔਰ ਬਕਾਇਦਾ ਦੋ ਹਰਿਆਣੇ ਦੇ ਔਰ ਤਕਰੀਬਨ 10 11 ਅਟੜ ਹੋਏ ਹੋਣਗੇ ਔਰ ਮੈਂ ਸਮਝਦਾ ਇਹ ਹੀ ਇਥੇ ਆਪਣੇ ਆਪ ਨੂੰ ਸਰੁੱਚਾ ਮਹਿਸੂਸ ਕਰਦੇ ਆਂ ਔਰ ਜੋ ਵੀ ਪਰਿਵਾਰ ਨੂੰ ਸਹਾਰੇ ਦੇ ਰੂਪ ਤੇ ਸੀ ਅੱਗੇ ਬਕਾਇਦਾ ਉਹਨਾਂ ਨਾਲ ਖੜਕੇ ਉਹਨਾਂ ਦੀ ਮੰਗਾਂ ਪੂਰੀ ਕਰਨ ਦਾ ਪ੍ਰਯਾਸ ਕਰਾਂਗੇ ਔਰ ਪਰਿਵਾਰ ਨੇ ਮੰਗ ਕੀਤੀ ਜਿੱਤੇ ਸਾਹਮਣੇ ਬਕਾਇਦਾ ਕਮਿਊਨਿਟੀ ਸੈਂਟਰ ਸਾਡੀ ਸਰਕਾਰ ਨੇ ਬਣਾਇਆ ਸੀ ਉਹਦੇ ਨਾਲ ਇਹਨਾਂ ਦਾ ਪਾਰਕ ਬਣਾ ਕੇ ਉਹਦੀ ਯਾਦਗਾਰ ਚ ਯਾਦਗਾਰੀ ਗੇਟ ਲਗਾਇਆ ਜਾਏ ਔਰ ਕਾਂਗਰਸ ਦੀ ਸਰਕਾਰ ਵਲੇ 2002-2007 ਚ ਅਸੀਂ ਬਕਾਇਦਾ ਸਦਨ ਚ ਪਾਸ ਕੀਤਾ ਸੀ ਕਿ ਕੋਈ ਵੀ ਸਾਡਾ ਫੌਜੀ ਬਰਾ ਸ਼ਹੀਦ ਹੁੰਦਾ ਹੈ ਦੇਸ਼ ਲਈ ਸ਼ਹਾਗਤ ਹੁੰਦਾ ਹੈ ਤਾਂ ਉਹਦੇ ਲਈ 1 ਕਰੋੜ ਰੁਪਏ ਦਾ ਐਲਾਨ ਸਰਕਾਰ ਨੂੰ ਦੇਣਾ ਪੈਂਦਾ ਔਰ ਸਰਕਾਰ ਅਸੀਂ ਮੰਗ ਕਰਦੇ ਕਿ ਸਰਕਾਰ ਇਹ ਜਲਦੀ ਉਪਰਾਲਾ ਕਰੇ ਤਾਂ ਕਿ ਇਸ ਪਰਿਵਾਰ ਨੂੰ ਚਾਹੇ ਉਹ ਮਾਸੂਮ ਜ਼ਿੰਦਗੀ ਸੀ ਵਾਪਸ ਨਹੀਂ ਲਿਆ ਸਕਦੇ ਲੇਕਿਨ ਪਰਿਵਾਰ ਨੂੰ ਸਾਰੇ ਦੇ ਰੂਪ ਚ ਅਸੀਂ ਸਹਾਰਾ ਬਣ ਸਕੀਏ ਔਰ ਜਿਹੜੀ ਉਹਨਾਂ ਦੀ ਮੰਗਾਂ ਹਨ ਉਹ ਲੋੜਾਂ ਹਨ ਪੂਰੀਆਂ ਕਰ ਹੁੰਦਾ ਉਪਰਾਲਾ ਕਰ ਸਕੇ ਇਹ ਕਿ ਕਹਿਣਾ ਦੇਖੋ ਇਹ ਬਹੁਤ ਮੰਦਪਾਗੀ ਘਟਨਾ ਹੋਈ ਆ ਸਰਮਿੰਦਰ ਸਿੰਘ ਇਸ ਪਿੰਡ ਦੇ ਸਨ ਤੇ ਬਹੁਤ ਸ਼ਹੀਦ ਹੋਏ ਨੇ ਅਸੀਂ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਨ ਆਏ ਸੀ ਔਰ ਇਹ ਵੀ ਉਹਨਾਂ ਨੇ ਕਹਿਣ ਆਏ ਸੀ ਕਿ ਭਾਈ ਤੁਹਾਡਾ ਹਰ ਘੜੀ ਅਸੀਂ ਖੜੇ ਆ ਔਰ ਜਿੱਥੇ ਕਿਥੇ ਵੀ ਪਰਿਵਾਰ ਨੂੰ ਕੋਈ ਸੇ ਚੀਜ਼ ਦੀ ਵੀ ਕੋਈ ਸਮੱਸਿਆ ਦਿੱਕਤ ਹੋਵੇ ਮੈਂ ਚਾਹੇ ਕਿ ਕੇਂਦਰ ਸਰਕਾਰ ਤੋਂ ਕੋਸ਼ ਕਰੋਨਾ ਹੋਵੇ ਚਾਹੇ ਪੰਜਾਬ ਸਰਕਾਰ ਤੋਂ ਸਭ ਕੁਝ ਸੀ ਪਰਿਵਾਰ ਦੀ ਬਦਦਲੀ ਕਰਵਾ ਕੇ ਤੇ ਐਮਪੀ ਸਾਹਿਬ ਦੇ ਨਾਲ ਅਤੀ ਤਾਰੀਖ ਤਰਲ ਮਿਲ ਕੇ ਇਕੱਠੇ ਹੋ ਕੇ ਪਿੰਡ ਬਦੀਨਪੁਰ ਸਾਡੇ ਸ਼ਹੀਦ ਹਰਮਿੰਦਰ ਸਿੰਘ ਜਿਨ੍ਹਾਂ ਨੇ ਇਕੱਲੇ ਸਾਡੇ ਪੰਜਾਬ ਦਾ ਨਾਮ ਨਹੀਂ ਔਰ ਸਾਡੇ ਹਲਕੇ ਦਾ ਨਾਮ ਨਹੀਂ ਕਰ ਰਹੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਆਪਣੀ ਸ਼ਹਾਦਤ ਦੇ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਸਮੂੱਚੀ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅੱਜ ਸ਼ਾਮਿਲ ਹੁੰਦੇ ਹੋਏ ਦੁੱਖ ਦਾ ਪਟਾਵਾ ਪਟਾਵਾ ਕਰਨ ਆਈ ਹੈ ਔਰ ਅੱਜ ਮਨ ਸਾਰਾ ਪਰਿਵਾਰ ਦਾ ਉਹਨਾਂ ਦਾ ਭਰਿਆ ਹੋਇਆ ਹੈ ਕਿਉਂਕਿ ਜ਼ਿੰਦਗੀ ਚ ਇਹਨਾਂ ਨੇ ਬਹੁਤ ਕੌਕਟਾ ਸਹਿ ਕੇ ਔਰ ਇਸ ਪੈਗਾਮ ਤੇ ਪਹੁੰਚੇ ਸਨ ਔਰ ਅੱਜ ਇਹ ਵੀ ਦਿੱਥੇ ਉਹਨਾਂ ਨੇ ਇਸ ਮੌਕੇ ਤੇ ਕਿ ਖੁਸ਼ੀ-ਖੁਸ਼ੀ ਨਾਲ ਬਕਾਇਦਾ ਗੋਲੀਆਂ ਸਹੰਦੇ ਹੋਏ ਔਰ ਸ਼ਾਹਗਦੀ ਗਨੇਡਾ ਕੇ ਵਧਿਆ ਜੇ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਦੋ ਨੌਜਵਾਨ ਸਾਥੀ ਸ਼ਹੀਦ ਹੋਏ ਔਰ ਬਕਾਇਦਾ ਦੋ ਹਰਿਆਣੇ ਦੇ ਔਰ ਤਕਰੀਬਨ 10 11 ਅਟੜ ਹੋਏ ਹਨਗੇ ਔਰ ਮੈਂ ਸਮਝਦਾ ਹੈ ਇਹੀ ਅਥੀ ਆਪਣੇ ਆਪ ਨੂੰ ਸਰੁੱਚਾ ਮਹਿਸੂਸ ਕਰਦੇ ਹਨ ਔਰ ਜੋ ਵੀ ਪਰਿਵਾਰ ਨੂੰ ਸਹਾਰੇ ਦੇ ਰੂਪ ਤੇ ਸੀ ਅੱਗੇ ਬਕਾਇਦਾ ਉਹਨਾਂ ਨਾਲ ਖੜਕੇ ਉਹਨਾਂ ਦੀ ਮੰਗਾਂ ਪੂਰੀ ਕਰਨ ਦਾ ਪ੍ਰਯਾਲਾ ਕਰਾਂਗੇ ਔਰ ਪਰਿਵਾਰ ਨੇ ਮੰਗ ਕੀਤੀ ਜਿੱਤੇ ਸਾਹਮਣੇ ਬਕਾਇਦਾ ਕਮਿਊਨਿਟੀ ਸੈਂਟਰ ਸਾਡੀ ਸਰਕਾਰ ਨੇ ਬਣਾਇਆ ਸੀ ਉਹਦੇ ਨਾਲ ਇਹਨਾਂ ਦਾ ਪਾਰਕ ਬਣਾ ਕੇ ਉਹਦੀ ਯਾਦਗਾਰ ਚ ਯਾਦਗਾਰੀ ਗੇਟ ਲਗਾਇਆ ਜਾਏ ਔਰ ਕਾਂਗਰਸ ਦੀ ਸਰਕਾਰ ਵਲੇ 2002 2007 ਚ ਅਸੀਂ ਬਕਾਇਦਾ ਸਦਨ ਚ ਪਾਸ ਕੀਤਾ ਸੀ ਕਿ ਕੋਈ ਵੀ ਸਾਡਾ ਬੌਧੀਪਰਾ ਸ਼ਹੀਦ ਹੁੰਦਾ ਹੈ ਦੇਸ਼ ਲਈ ਸ਼ਹਾਕਤ ਹੁੰਦਾ ਹੈ ਤਾਂ ਉਹਦੇ ਲਈ 1 ਕਰੋੜ ਰੁਪਏ ਦਾ ਐਲਾਨ ਸਰਕਾਰ ਨੂੰ ਦੇਣਾ ਪੈਂਦਾ ਔਰ ਸਰਕਾਰ ਅਸੀਂ ਮੰਗ ਕਰਦੇ ਕਿ ਸਰਕਾਰ ਇਹ ਜਲਦੀ ਉਪਰਾਲਾ ਕਰੇ ਤਾਂ ਕਿ ਇਸ ਪਰਿਵਾਰ ਨੂੰ ਚਾਹੇ ਉਹ 마ਸੂਮ ਜ਼ਿੰਦਗੀ ਸੀ ਵਾਪਸ ਨਹੀਂ ਲਿਆ ਸਕਦੇ ਲੇਕਿਨ ਪਰਿਵਾਰ ਨੂੰ ਸਾਰੇ ਦੇ ਰੂਪ ਤੇ ਸੀ ਸਾਰਾ ਬਣ ਸਕੀਏ ਔਰ ਜਿਹੜੀ ਉਹਨਾਂ ਦੀ ਮੰਗਾ ਹਨ ਉਹ ਲੋੜਾਂ ਹਨ ਪੂਰੀਆਂ ਕਰ ਹੁੰਦਾ ਪਰਲਾ ਕਰ ਸਕੀਏ